ਉਹ ਪੰਜਾਬ ਦੇ ਲੋਕ ਤਾਂ ਬਹੁਤ ਵਧੀਆ ਲੋਕ ਆ ਤੂੰ ਕੰਗੜਾ ਦੀ ਸਪੋਰਟ ਦੇ ਵਿੱਚ ਆ ਕੇ ਸਰਕਾਰ ਦੇ ਝਿੜ ਸਰਕਾਰ ਕੀ ਆ ਸਰਕਾਰ ਜਿੰਝ ਜਿੱਤੇ ਅਜਿਹਾ ਲਾਉਣੀ ਚਾਹੀਦੀ ਆ ਜਿਹਦਾ ਪਤਾ ਕਰਾਉਣਾ ਚਾਹੀਦਾ ਕਿ ਪਿੱਛੋਂ ਕੀ ਮੋਲਡੇਟ ਕੀਤਾ ਜਾ ਰਿਹਾ ਕਿਹਦੇ ਵੱਲੋਂ ਬਿਆਦਮੀ ਕੀਤੀ ਜਾ ਰਹੀ ਆ ਉਹ ਜਾ ਕੇ ਕਿਤੋਂ ਉਹ ਚਨਈ ਤੋਂ ਜਾ ਕੇ ਗੁਜਰਾਤ ਤੋਂ ਜਾ ਕੇ ਇੱਥੇ ਇਨੀ ਗੁਰੂ ਦਰਬਾਰ ਸਾਹਿਬ ਆਈ ਉਹ ਰਸਤੇ 'ਚ ਕਿਤੇ ਨਹੀਂ ਗਈ ਹੋਰ ਰਸਤੇ 'ਚ ਕਿਤੇ ਆੜੇ ਕੋਈ ਟੂਰ ਪਲੈਨ ਨਹੀਂ ਬਣਾਇਆ ਸੀਗਾ ਕਿ ਆਹ ਮੇਰਾ ਟੂਰ ਪਲੈਨ ਆ ਤੇ ਇੱਥੇ ਜਿਹੜੇ ਲੋਕਲ ਲੈਵਲ ਤੋਂ ਵੀ ਖੁੱਲੂ ਮਣਾਲੀ ਤੱਕ ਵੀ ਜਾਣਾ ਹੋਵੇ ਨਾ ਤੇ ਸ਼ਾਰਟ ਟੂਰ ਬਣਾ ਲੈਂਦਾ ਅਗਲਾ ਇੱਥੇ ਖੜਾਂਗੇ ਇੱਥੇ ਖੜਾਂਗੇ ਇੱਥੇ ਖੜਾਂਗੇ ਪਰ ਉਹ ਜਨਾਈ ਤੋਂ ਸਤਾ ਇੱਥੇ ਹੀ ਹੋਣਾ ਸੀ ਉਹਨੇ ਦਰਬਾਰ ਸਾਹਿਬ ਤੇ ਹਾਂ ਮੈਂ ਯੋਗਾ ਕਰੂੰਗੀ ਬਹੁਤ ਸਾਰੀਆਂ ਮਿਡੋ ਆਏ ਚੱਲੀ ਜਾਂਦੀਆਂ ਕਿ ਭਾਈ ਕੋਣੇ ਪਹਿਲਾਂ ਪਰਸ਼ਾਦਾ ਛਕਿਆ ਕੋਣੇ ਸੇਵਾ ਕੀਤੀ ਉਹਨੇ ਐ ਕੀਤਾ ਉਹਨੇ ਜੋ ਕੀਤਾ ਉਹਨੇ 2100 ਰੁਪਏ ਦਿੱਤਾ ਯਾਰ ਭਾਈ ਜਿਹਨੇ ਬੇਅਦਬੀ ਕਰਨੀ ਹੋਵੇ ਉਹ ਪਰ ਮਾਹੌਲ ਦਾ ਕ੍ਰੈਡਿਟ ਕਰੂਗਾ ਕਿ ਬਾਅਦ ਵਿੱਚ ਮੈਂ ਬਚਾ ਬਚੂ ਕਰਕੇ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸੋ ਯੋਗਾ ਵਾਲੀ ਬੀਬੀ ਆ ਜਿਹੜੀ ਯੋਗਾ ਵਾਲੀ ਬੀਬੀ ਆ ਜਿਹੜੀ ਹੋਰ ਵੀ ਗੱਲਬਾਤ ਕਰਨਾ ਚਾਹੁੰਦੇ ਆ ਕਿ ਯੋਗਾ ਵਾਲੀ ਤੇ ਐਨਐਸਏ ਲੱਗਣੀ ਚਾਹੀਦੀ ਆ ਯੋਗਾ ਵਾਲੀ ਜਿਹੜੀ ਆ ਉਹ ਮਾਹੌਲ ਖਰਾਬ ਨਹੀਂ ਕਰ ਰਹੀ ਭਾਰਤ ਦਾ ਮਾਹੌਲ ਖਰਾਬ ਨਹੀਂ ਹੋ ਰਿਹਾ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋ ਰਿਹਾ ਉਹਦੇ ਤੇ ਐਨਐਸਏ ਕਿਉਂ ਨਹੀਂ ਲੱਗ ਸਕਦੀ ਯੋਗਾ ਵਾਲੀ ਬੀਬੀ ਜੀ ਕਿਉਂਕਿ ਯੋਗਾ ਵਾਲੀ ਬੀਬੀ ਆ ਜਿਹੜੀ ਅੱਡੇ ਵਰਗੇ ਕੋਈ ਪਾਸੇ ਦੀ ਗੱਲ ਕਰਦੇ ਆ ਕੌਮ ਦੀ ਗੱਲ ਕਰਦੇ ਆ ਪੰਜਾਬ ਦੀ ਗੱਲ ਕਰਦੇ ਆ 55 ਦੇ ਅਧੀਨ ਪਰਚੇ ਦੇ ਉੱਤੇ ਲਿਖ ਦਿੰਦੇ ਆ ਕਿ ਇਹ دہشت ਫਰਮ ਦੇ ਚੱਕਰ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਕੀਤਾ ਜਾ ਰਿਹਾ ਭਾਈ ਅਗਰ ਤੋਂ ਬਾਅਦ ਖਾਲਸਾ ਦੇ ਐਨਐਸਏ ਲੱਗ ਸਕਦੀ ਆ ਹੋਰ ਰੋਜਮਰਗਾ ਤੇ ਐਨਐਸਏ ਲੱਗ ਸਕਦੀ ਆ ਐਨਐਸਏ ਦਾ ਮਤਲਬ ਕੀ ਹੈ ਨੈਸ਼ਨਲ ਸਕਿਉਰਿਟੀ ਐਕਟ ਤੇ ਭਾਈ ਜਿਹੜੀ ਸਟੇਟ ਦੀ ਜਾਂ ਆਪਾਂ ਕਹਿੰਦੇ ਆ ਭਾਰਤ ਦੀ ਜਿਹੜਾ ਮਾਹੌਲ ਖਰਾਬ ਕੀਤਾ ਜਾ ਰਿਹਾ ਉਹ ਇਸ ਵਕਤ ਸਿੱਖ ਧਰਮ ਦੇ ਉੱਤੇ ਜੇ ਆਪਾਂ ਕਹਿੰਦੇ ਆ ਕਿ ਯੋਗਾ ਉਹਨੇ ਦਰਬਾਰ ਸਾਹਿਬ ਆ ਕੇ ਯੋਗਾ ਕੀਤੀ ਉਹਨੇ ਮੰਦਰ ਦੇ ਵਿੱਚ ਵੀ ਯੋਗਾ ਕੀਤੀ ਤੇ ਫਿਰ ਕੀ ਮੰਦਰ ਦੀ ਬੇਅਦਬੀ ਨਹੀਂ ਦਰਬਾਰ ਸਾਹਿਬ ਦੀ ਬੇਅਦਬੀ ਨਹੀਂ ਕੀ ਜਿਹੜਾ ਯੋਗਾ ਜੇ ਆਪਾਂ ਕਹਿੰਦੇ ਆ ਕਿ ਉਹੀ ਗੱਲ ਹੁੰਦੀ ਆ ਕਿ ਭਾਈ ਇੱਕ ਡ੍ਰੈਗ ਰੂਮ ਹੁੰਦਾ ਇੱਕ ਬੈੱਡਰੂਮ ਹੁੰਦਾ ਜੇ ਬੈੱਡਰੂਮ ਦੇ ਵਿੱਚ ਬੈੱਡ ਲੱਗਦਾ ਤਾਂ ਡ੍ਰੈਗ ਰੂਮ ਦੇ ਵਿੱਚ ਸੋਫੇ ਲੱਗਦੇ ਆ ਜੇ ਯੋਗਾ ਯੋਗਾ ਜਿਹੜੀ ਕਰਨੀ ਆ ਉਹ ਯੋਗ ਅਸਨ ਕਰਨਾ ਉਹ ਯੋਗਾ ਵਾਲੇ ਵੱਖਰੇ ਵੱਖਰੇ ਬਣੇ ਹੋਏ ਆ ਭਾਈ ਉੱਥੇ ਜਾ ਕੇ ਯੋਗਾ ਕਰੋ ਜਦ ਪਾਰਕ ਬਣਾਏ ਹੋਏ ਉੱਥੇ ਜਾ ਕੇ ਯੋਗਾ ਕਰੋ ਇਹ ਵੱਖਰਾ ਵੱਖਰਾ ਸਿਸਟਮ ਹੁੰਦਾ ਜਿਹੜਾ ਜਿੱਥੇ ਸਿਸਟਮ ਚੱਲੂਗਾ ਉੱਥੇ ਕਰਨਾ ਚਾਹੀਦਾ ਜੇ ਯੋਗਾ ਕਰਨੀ ਆ ਉਹ ਜਿੱਥੇ ਯੋਗਾ ਦਾ ਸਥਾਨ ਬਣਿਆ ਉੱਥੇ ਯੋਗਾ ਕਰੋ ਤੇ ਜਿੱਥੇ ਧਾਰਮਿਕ ਤਣਾ ਉਹ ਉੱਥੇ ਜਾ ਕੇ ਧਾਰਮਿਕ ਨਹੀਂ ਜਿਹੜਾ ਉਹ ਖੇਸ ਦਾ ਪਚਾਓ ਕਿਸੇ ਵੀ ਧਰਮ ਦਾ ਹੋਵੇ ਭਾਵੇਂ ਉਹ ਭਾਵੇਂ ਉਹ ਮੰਦਰ ਹੋਵੇ ਭਾਵੇਂ ਉਹ ਗੁਰਦੁਆਰਾ ਸੇਬ ਹੋਵੇ ਭਾਵੇਂ ਉਹ ਮਸਜਿਦ ਹੋਵੇ ਜੇ ਉੱਥੇ ਤੁਸੀਂ ਜਾ ਕੇ ਸਾਰਾ ਮਿਕਸ ਅਪ ਕਰੋਗੇ ਤਾਕਰੋ ਤੇ ਬੋਲ ਤੱਕ ਨਾ ਹਉਗਾ ਹਉਗਾ ਹੁਣ ਤੂੰ ਇਹ ਗੱਲ ਕਹਿਨੀ ਆ ਤੇ ਭਾਈ ਵਾਚਾਂ ਜਿਹੜਾ ਤੁਸੀਂ ਆ ਉਹ ਕੈਨਸਲ ਕਰੋ ਨਹੀਂ ਤਾਂ ਮੈਂ ਆਪਦੀ ਜਿਹੜੀ ਟੀਮ ਲੈ ਕੇ ਆਉਂਗੀ ਐ ਕਰੂੰਗੀ ਜੋ ਕਰੂੰਗੀ ਪਹਿਲਾਂ ਤਾਂ ਤੂੰ ਚੁੱਪਚੀ ਤੇ ਆ ਗਈ ਤੇ ਹੁਣ ਤੂੰ ਦੱਸ ਕੇ ਐ ਜਦੋਂ ਹੋਣਾ ਹੋਇਆ ਮੇਰੇ ਹਿਸਾਬ ਨਾਲ ਤਾਂ ਜੇ ਉਹ ਕਿਤੇ ਉੱਥੇ ਢੰਗ ਸਹਿਤ ਹੁੰਦਾ ਮੌਕੇ ਤੇ ਜੇ ਉਹਨੇ ਤੇਰਾ ਉਹੋ ਹੀ ਕੰਮ ਕਰ ਦੇਣਾ ਸੀਗਾ ਤੇ ਤੂੰ ਕਹਿਨੀ ਆ ਕਿ ਫੋਟੋ ਹੀ ਉੱਤੇ ਸਿੱਖ ਸਿੱਖ ਬੰਦੇਆਂ ਨੇ ਖਿੱਚੀ ਮੁੰਡੇ ਆ ਬਹੁਤ ਕਰਤਾਰ ਹੁੰਦੇ ਆ ਜਾਂ ਆਪਾਂ ਕਹਣੀਏ ਕਿ ਬਹੁਤ ਵਿੱਚ ਨਾਮਾਦੂ ਵੀ ਹੁੰਦੇ ਆ ਖਿੱਚਦੇ ਹੋ ਕੇ ਕਿਸੇ ਦੇ ਫੋਟੋ ਪਰ ਜਿਹਦੀ ਜਾਗਦੀ ਜ਼ਮੀਰ ਆ ਉਹ ਨਹੀਂ ਖਿੱਚਦਾ ਉਹਨੇ ਤਾਂ ਹਮੂ ਕੰਮ ਕਰ ਦੇਣਾ ਸੀਗਾ ਤੇ ਆਉਣ ਵਾਲੇ ਸਵੇਰੇ ਵਿੱਚ ਜੇ ਆਉਣਾ ਤਾਂ ਆਪਣੀ ਟੀਮ ਵੀ ਲਈ ਨਾਲ ਤੇ ਫਿਰ ਤੈਨੂੰ ਦੱਸ ਦੇਣਗੇ ਕਿ ਕੀ ਕਿੱਥੇ ਮਰੋ ਜਿਹੜਾ ਕੇਸ ਹੁੰਦਾ ਕੀ ਗੱਲਬਾਤ ਹੁੰਦੀ ਆ ਫਿਰ ਨਾਲ ਤੂੰ ਬੋਲ ਚੁੱਕੀ ਰਹਿ ਜੇਂਗੀ ਤੇ ਤੈਨੂੰ ਵੀ ਪਤਾ ਕੋਈ ਵੀ ਤਰਕੀ ਨਹੀਂ ਦਿੰਦਾ ਜਿਹੜੇ ਪੰਜਾਬ ਦੇ ਲੋਕ ਆ ਉਹ ਪੰਜਾਬ ਦੇ ਲੋਕ ਤਾਂ ਬਹੁਤ ਵਧੀਆ ਲੋਕ ਆ ਤੂੰ ਕੰਗੜਾ ਦੀ ਸਪੋਰਟ ਦੇ ਵਿੱਚ ਆ ਕੇ ਸਰਕਾਰ ਦੇ ਝਿੜ ਸਰਕਾਰ ਕੀ ਆ ਸਰਕਾਰ ਜਿੰਝਿਤੇ ਅਜਿਹਾ ਲਾਉਣੀ ਚਾਹੀਦੀ ਆ ਜਿਹਦਾ ਪਤਾ ਕਰਾਉਣਾ ਚਾਹੀਦਾ ਕਿ ਪਿੱਛੋਂ ਕੀ ਮੋਲ ਡੇਟ ਕੀਤਾ ਜਾ ਰਿਹਾ ਕਿਹਦੇ ਵੱਲੋਂ ਬਿਆਦਮੀ ਕੀਤੀ ਜਾ ਰਹੀ ਆ ਉਹ ਜਾ ਕੇ ਕਿਧੋਂ ਉਹ ਚਨਈ ਤੋਂ ਜਾ ਕੇ ਗੁਜਰਾਤ ਤੋਂ ਜਾ ਕੇ ਇੱਥੇ ਇਨੀ ਤੁਰ ਦਰਵਾਜਾ ਸਾਬ ਆਈ ਹੋਰ ਰਾਸਤੇ 'ਚ ਕਿਤੇ ਨਹੀਂ ਗਈ ਹੋਰ ਰਾਸਤੇ 'ਚ ਕਿੱਥੇ ਆ ਗਈ ਕੋਈ ਟੂਰ ਪਲਾਨ ਨਹੀਂ ਬਣਾਇਆ ਸੀਗਾ ਕਿ ਆਹ ਮੇਰਾ ਟੂਰ ਪਲਾਨ ਤੇ ਇੱਥੇ ਜਿਹੜੇ ਲੋਕਲ ਲੈਵਲ ਤੋਂ ਵੀ ਕੁੱਲ ਮੰਡਾਲੀ ਤੱਕ ਵੀ ਜਾਣਾ ਹੋਵੇ ਨਾ ਤੇ ਸ਼ਾਰਟ ਵੀ ਬਣਾ ਲੈਂਦਾ ਅਗਲਾ ਇੱਥੇ ਖੜਾਂਗੇ ਇੱਥੇ ਖੜਾਂਗੇ ਇੱਥੇ ਖੜਾਂਗੇ ਪਰ ਉਹ ਤੇ ਨਹੀਂ ਤੁਸੀਂ ਤਾਂ ਇੱਥੇ ਹੀ ਹੋਣਾ ਸੀ ਉਹਨੇ ਦਰਬਾਰ ਸਾਹਿਬ ਕੇ ਹਾਂ ਮੈਂ ਯੋਗਾ ਕਰੂੰਗੀ ਬਹੁਤ ਸਾਰੀਆਂ ਵੀਡੀਓ ਆਏ ਚੱਲੀ ਜਾਂਦੀਆਂ ਕਿ ਭਾਈ ਕੋਣੇ ਪਹਿਲਾਂ ਪ੍ਰਸ਼ਾਦਾ ਛਕਿਆ ਕੋਣੇ ਸੇਵਾ ਕੀਤੀ ਉਹਨੇ ਐ ਕੀਤਾ ਉਹਨੇ ਯੋਗ ਕੀਤਾ ਉਹਨੇ 2100 ਰੁਪਏ ਦਿੱਤਾ ਯਾਰ ਭਾਈ ਜਿਹਨੇ ਬੇਅਦਬੀ ਕਰਨੀ ਹੋਵੇ ਉਹ ਪਰ ਮਾਹੌਲ ਦਾ ਕ੍ਰੀਏਟ ਕਰੂਗਾ ਕਿ ਬਾਅਦ ਵਿੱਚ ਮੈਂ ਬਚਾਂ ਬਚੂਗਾ ਕਿ ਨਹੀਂ ਉਨੇ ਬਾਤ ਦੇ ਵਿੱਚ ਸਾਰੀਆਂ ਤਸਵੀਰਾਂ ਜਿਹੜੀਆਂ ਉਹ ਬਿਆਨ ਕੀਤੀਆਂ ਹੋਇਆ ਸਾਜ਼ਿਸ਼ ਦਾ ਇਹ ਸਾਰਾ ਹਰ ਵੀ ਪਿਛਲੇ ਸਾਲ ਤੁਹਾਨੂੰ ਯਾਦ ਆਊਗਾ ਪਿਛਲੇ ਸਾਲ ਉਹ ਵੀ ਦੂਰੋਂ ਹੀ ਆਈ ਸੀ ਜਿਹੜਾਤ ਵਾਲੇ ਪਾਸੋਂ ਜਿਹੜੀ ਗੱਲ ਤੇ ਤਿਰੰਗਾ ਪਨਾ ਕੇ ਆਈ ਸੀ ਉਹ ਵੀ ਕਹਿੰਦੀ ਸੀ ਕਿ ਦੇਹਂ ਜੀ ਤਿਰੰਗਾ ਕਿਉਂ ਨਹੀਂ ਵੜਨ ਦਿੱਤਾ ਜਾ ਰਿਹਾ ਦਰਬਾਰ ਦੇ ਦਰਬਾਰ ਸਾਹਿਬ ਦੇ ਵਿੱਚ ਬਈ ਸਿੱਖਾਂ ਦਾ ਸੁਪਰੀਮ ਕੋਰਟ ਆ ਉਹਦੇ ਵਿੱਚ ਤਿਰੰਗੇ ਦਾ ਕੀ ਤਿਰੰਗੇ ਦਾ ਕੀ ਮਾਰ ਤੁਹਾਨੂੰ ਦਾ ਸਿਸਟਮ ਸੋ ਮਸਲਾ ਇਹ ਤੇ ਇਹ ਹੁੰਦਾ ਕਿ ਹਰ ਸਾਲ ਜਿਹੜਾ ਮੌਲ ਖਲਾਫ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਪਰ ਲੋਕ ਸਿਆਣੇ ਜਿਹੜੇ ਮਹੌਲ ਖਰਾਬ ਨਹੀਂ ਹੋਣ ਤੁਸੀਂ ਜੇ ਬਿਆਦਵੀ ਰੁਕ ਸਕਦੀ ਹੈ ਜਾਂ ਤਾਂ ਬਿਆਦਵੀ ਤੇ ਕਾਨੂੰਨ ਬਣਾ ਦਿਓ ਕਿ ਹਾਂ ਭਾਈਏ ਤੇ ਫਾਸੀ ਦੀ ਜਿੰਨਾ ਸਜ਼ਾ ਹੋਊਗੀ ਜਿਹਨੂੰ ਜਿਹੜਾ ਬਿਆਦਵੀ ਕਰਨਾ ਤੇ ਜਾਂ ਫਿਰ ਤੁਸੀਂ ਭਾਈਏ ਉੱਤੇ ਕੋਈ ਸਖਤ ਹੋਰ ਕਾਨੂੰਨ ਬਣਾ ਦਿਓ ਕਿ ਭਾਈਏ ਜਿਹੜਾ ਰੁਕੇ ਪਰ ਤੁਸੀਂ ਕਾਨੂੰਨ ਬਣਾਉਗੇ ਕਿਉਂ ਜਦੋਂ ਤੁਸੀਂ ਆਪ ਹੀ ਬਿਆਦਵੀ ਕਰਕੇ ਮਹੌਲ ਬਣਾ ਕਰਨਾ ਆਉਂਦਾ ਸਰਕਾਰਾਂ ਨੇ ਮਹੌਲ ਬਣਾ ਕਰਨਾ ਆਉਂਦਾ ਸਰਕਾਰਾਂ ਨੇ ਉਹਨੂੰ ਸਿਕਿਉਰਿਟੀ ਦੇ ਦਿੱਤੀ ਹਾਲਾਂਕਿ ਉਹਦੀ ਪੁੱਛਗਿੱਛ ਕਰਕੇ ਉਹਨੂੰ ਐਨਐਸਏ ਤੇ ਜੀੜ ਡਿਗਰੂ ਪਾੜਾ ਦੇ ਜਿਹਨਾਂ ਦੇ ਵਿੱਚ ਸਿੱਖਣਾ ਚਾਹੀਦਾ ਸੀ ਉਹ ਤੋਂ ਸਾਰਾ ਕੁਝ ਪੁੱਛਗਿੱਛ ਕਰਨੀ ਚਾਹੀਦੀ ਸੀ ਕਿ ਪਿੱਥੋਂ ਆਈ ਕਿਵੇਂ ਗਈ ਕੀ ਕੀਤਾ ਕੀ ਨਹੀਂ ਕੀਤਾ ਪਰ ਜਦੋਂ ਰਾਜ ਉਹਨਾਂ ਦਾ ਹੋਵੇ ਸਰਕਾਰ ਉਹਨਾਂ ਦੀ ਹੋਵੇ ਜਦੋਂ ਬ੍ਰੀਕ ਲੈਣਡ ਕਰਕੇ ਸਾਰਾ ਮਾਹੌਲ ਖਰੀ ਖਰਾਬ ਕੀਤਾ ਜਾ ਰਿਹਾ ਹੋਵੇ ਤੇ ਉਦੋਂ ਜਿਹਨੇ ਪੁੱਛਗਿੱਛ ਛੋੜੀਏ ਕਿਹਦੇ ਤੇ ਐਨਐਸਏ ਲੱਗਣੀਆਂ ਜ਼ਰਬ ਤੇ ਜ਼ਰਬ ਸਿੱਖਾਂ ਦੇ ਉੱਤੇ ਐਨਐਸਏ ਲਾਈ ਜਾਂਦੀ ਆ ਸਿੱਖਾਂ ਦੇ ਉੱਤੇ ਮਾਹੌਲ ਨਾ ਕਰਨ ਦੇ ਪਰਚੇ ਕੀਤੇ ਜਾਂਦੇ ਆ ਸਿੱਖਾਂ ਨੂੰ ਸੱਚਮੁੱਚ ਜਾਰੇ ਜੀਣ ਪਰਚਾ ਕੀਤਾ ਜਾਂਦਾ ਸਿਸਟਮ ਇਹ ਆ ਉਸ ਜੋਗਾ ਵਾਲੀ ਬੀਬੀ ਦੇ ਉੱਤੇ ਜੇ ਉਹ ਕਹਿੰਦੇ ਆ ਪੰਜਾਬ ਵਾਲੇ ਕੋਈ ਵੀ ਪੁਲਿਸ ਵਾਲੇ ਦਾ ਕੁਛ ਨਹੀਂ ਕਹਿੰਦੇ ਆ ਕਿ ਜੋਗਾ ਵਾਲੀ ਬੀਬੀ ਦਾ ਜਿਹੜਾ ਪਰਚਾ ਆ ਉਹ ਕੈਂਸਲ ਹੋ ਸਕਦਾ ਜੇ ਹੋ ਸਕਦਾ 295 ਦੇ ਅਧੀਨ ਪਰਚਾ ਹੋਇਆ ਉਤੋਂ ਐਨਐਸ ਵੀ ਲਾਉਣੀ ਚਾਹੀਦੀ ਹੈ ਪੰਜਾਬ ਸਰਕਾਰ ਨੇ ਇਤਿਹਾਸ ਲਿਆਵੇ ਕਿਉਂਕਿ ਪੰਜਾਬ ਸਰਕਾਰ ਦੇ ਇਲਾਕੇ ਦੇ ਵਿੱਚ ਇਹ ਬੇਅਦਬੀ ਹੋਈ ਆ ਤੋ ਪੰਜਾਬ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਹੁਣ ਉੱਧਰ ਐਡਰੈਸ ਦੇ ਦੱਤੀ ਹੁਣ ਇੱਧਰ ਵੀ ਐਡਰੈਸ ਦੇ ਦਾਂ। ਉਹ ਦੂਜੀਆਂ ਸਟੇਟਾਂ ਦੇ ਵਿੱਚ ਕਮੈਂਟ ਚ ਆ ਕੇ ਜਾ ਕੇ ਕਿਸੇ ਦੀ ਕਿਸੇ ਦੀ ਕੋਈ ਉਹ ਮਨਜ਼ੂਰੀ ਨਹੀਂ ਲੈਂਦੇ ਬੈਡਿਟੂਰ ਇੱਥੋਂ ਬੰਦਾ ਚੱਕ ਕੇ ਆਪ ਦੇ ਯੂਪੀ ਲੈ ਜਾਂਦੇ ਆ ਆਪ ਦੇ ਚਲਾਈ ਲੈ ਜਾਂਦੇ ਆ ਤੇ ਫਿਰ ਪੰਜਾਬ ਵਾਲੇ ਕਿਉਂ ਨਹੀਂ ਉੱਧਰ ਚਲਾਈ ਤੋਂ ਗੁਜਰਾਤ ਤੋਂ ਲੈ ਉਹਨੂੰ ਬਿਫੀ ਨੂੰ ਲਿਆ ਕੇ ਇੱਥੇ ਡੱਕ ਸਕਦੇਗੇ ਉਹਦੇ ਪੂਛੇ ਪੜਤਾਲ ਕਰਕੇ ਉਹਨੂੰ ਮੈਨਸੇ ਲਾਈ ਆਵੇ ਉਹਨੂੰ ਜਿਰਫ ਸਿੱਖਿਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੇਅਰਤੀਆਂ ਜਿਹੜੀਆਂ ਰੋਕ ਸਕਣ। ਬਹੁਤ ਸਾਰੇ ਨੌਜਵਾਨਾਂ ਲੋਕ ਸਲੂਟ ਹੈ ਉਹਨਾਂ ਨੂੰ ਜਿਹੜੇ ਨੌਜਵਾਨਾਂ ਜਿਹੜੇ ਬੇਅਦਬੀ ਮੌਕੇ ਤੇ ਕਰਦੇ ਉਹਨਾਂ ਦਾ ਮੌਕੇ ਤੇ ਸੋਧਾ ਲਾ ਦਿੱਤਾ ਜਾਂਦਾ ਇਹ ਹੀ ਹਾਲਾ ਸਾਡੇ ਕੋਲੇ ਹੋਰ ਕੋਈ ਸਾਡੇ ਕੋਲੇ ਹਾਲ ਨਹੀਂ ਹੈ ਜੇ ਕੋਈ ਹੱਥ ਹੈਗਾ ਤਾਂ ਦੱਸ ਦਿਓ ਕਾਨੂੰਨ ਬਣਾ ਦਿਓ ਆਪੇ ਰੁਕ ਜੂਗਾ ਪਾਕਿਸਤਾਨ ਦੇ ਵਿੱਚ ਕਾਨੂੰਨ ਬਣਿਆ ਜੜਾ ਵੀ ਨਹੀਂ ਉਹਦੀ ਕਿਹੋਣੀ ਹੁੰਦੀ ਬਾਈ ਇਹ ਹੀ ਮਸਲਾ ਬੇਅਦਬੀ ਸਿਰਫ ਤੇ ਸਿਰਫ ਇਸ ਕਰਕੇ ਹੁੰਦੀ ਹੈ ਕਿ ਉੱਤੇ ਸਖਤ ਕਾਨੂੰਨ ਨਹੀਂ ਮਾਤਰੀ ਜਿਹੜੇ ਉਹ ਬਦਤਵਾਰਾ ਸਾਹਿਬ ਦੇ ਵਿੱਚ ਜਾ ਕੇ ਇਹ ਕਹਿੰਦੇ ਆ ਕਿ ਹਾਂ ਜੀ ਅਸੀਂ ਗੁਰਦੁਆਰਾ ਸਾਹਿਬ ਅਸੀਂ ਗੁਰਦੁਆਰਾ ਸਾਹਿਬ ਪੂਰੇ ਗੱਲਬਾਤ ਕਰੁੰਦੇ ਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਮਸਲੇ ਹੱਲ ਕਰਾਂਗੇ ਪਰ ਉੱਥੇ ਜਿਹੜੇ ਲੋਕ ਬੈਠੇ ਉੱਤੇ ਸ਼ਾਇਦ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਤਾਂ ਸੌਖਾ ਕੇ ਬੱਡ ਤੇ ਮੁੱਕਰ ਆਲੇ ਆ ਸੋ ਯੋਗਾ ਨਹੀਂ ਬੀਬੀ ਦੇ ਉਤੇ ਡਿਮਾਂਡ ਕਰਦੇ ਆ ਕਿ ਐਨਐਸਏ ਦੇ ਜਿਹੜਾ ਉਹ ਮਤਲਬ ਸ਼ਹਿਰ ਚ ਫਿਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀ